ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮਿੰਨੀ ਫਾਰਮ ਵਾਲੀ ਬੈੜ ਦਿਖਾਉਣੀ ਹੈ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਵਾ, ਸਾਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦੇਣਾ। ਵੀਰਾਂ ਦਾ ਮਿੰਨੀ ਫਾਰਮ ਘਰੇ ਤਿਆਰ ਕਰਿਆ ਵਾ ਮੱਝਾਂ ਦਾ ਤੇ ਪਲੱਸ ਇਹਨਾਂ ਦੇ ਵਿੱਚ ਗਾਵਾਂ ਦਾ। ਘਰ ਦੀ ਬੈੜ ਆ, ਰੇਟ ਵੀ ਵੀਡੀਓ ਦੇ ਵਿੱਚ ਹੋਊਗਾ ਤੇ ਡਿਟੇਲ ਇਨਫੋਰਮੇਸ਼ਨ ਸਾਰੀ ਵੀਡੀਓ ਦੇ ਵਿੱਚ ਹੋਊ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਦਲਜੀਤ ਸਿੰਘ ਆ ਵੀਰੇ, ਪਿੰਡ ਝੋਲਡਾ ਤੇ ਤਹਿਸੀਲ ਰਾਏਕੋਟ ਆ ਵੀਰੇ ਆਪਣੀ।
ਤਹਿਸੀਲ ਰਾਏਕੋਟ, ਪਿੰਡ ਆ ਗਿਆ ਝੋਲਡਾ।
ਹਾਂਜੀ ਵੀਰੇ।
ਜੀ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਵੀਰੇ ਸੱਤਰ ਚਾਰ ਸੌ ਅੱਸੀ।
ਅਠਾਨਵੇਂ ਪੰਜ ਸੌ ਉਨਾਹਠ ਸੱਤਰ ਚਾਰ ਸੌ ਅੱਸੀ।
ਸੱਤਰ ਚਾਰ ਸੌ ਅੱਸੀ ਵੀਰੇ। ਹਾਂਜੀ ਵੀਰੇ।
ਤੇ ਆਪਾਂ ਤੇਰਾ ਫਾਰਮ ਦੇਖ ਰਹੇ ਹਾਂ, ਫਿਰ ਕਿਆ ਇੱਕ ਸਾਲ ਹੋ ਗਿਆ ਸੈਟਅਪ ਤਿਆਰ ਕਰੇ ਨੂੰ?
ਇਹਨੂੰ ਬਈ ਸਾਲ ਕੀ ਹੋਇਆ।
ਅੱਛਾ, ਸਾਲ ਹੋ ਗਿਆ। ਹੁਣ ਆਪਾਂ ਸਾਰੇ ਪਸ਼ੂ ਇੱਥੇ ਬਰੀਡ ਤਿਆਰ ਕਰੀ ਜਾਂਦੇ ਅੱਗੇ ਤੋਂ ਅੱਗੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਗਾਵਾਂ ਫਿਰ ਆਪਾਂ ਦੇਖੀਆਂ ਤੇਰੀਆਂ ਚਾਰ ਪੰਜ ਕੀ ਆ ਹਨਾ, ਤੇ ਇੱਕ ਹੁਣ ਆਪਾਂ ਇਹ ਸੇਲ ਕਰਨੀ ਆ।
ਹਾਂ ਬਈ। ਹਾਂਜੀ ਵੀਰੇ।
ਤੇ ਜਿਹੜੀ ਆਪਾਂ ਇਹ ਬੈੜ ਦੇਖ ਰਹੇ ਆ, ਕਿਹੜੇ ਸੀਮਨ ਦੀ ਆਪਾਂ?
ਇਹ ਮੈਸੀ ਦੀ ਆ ਵੀਰੇ।
ਹੋਮ ਬਰੀਡ ਆ ਗਈ ਘਰ ਦੀ।
ਹਾਂਜੀ ਹਾਂਜੀ ਵੀਰੇ।
ਠੀਕ ਆ, ਅਮੇਸੀ ਦਾ ਬੈੜ ਦੇ ਸੀਮਨ ਲਗਾ ਕੇ ਆਪਾਂ ਘਰੇ ਹੱਥੀ ਪਾਲੀ ਆਪਦੇ।
ਹਾਂ ਹਾਂ ਬਈ।
ਤੇ ਅੱਜ ਇਹਦੇ ਸੂਣ ਚ ਦਿਨ ਕਿੰਨੇ ਰਹਿ ਗਏ?
ਦੋ ਚਾਰ ਦਿਨ ਕੱਢਦੀ ਆ ਬਈ, ਸੂਪੇ ਕੱਲ ਨੂੰ ਸੂਪੇ, ਪਰਸੋਂ ਨੂੰ ਸੂਪੇ।
ਜੀ, ਰੀਜਨਲ ਹੁਣ ਸੂਆ ਸੂਰੀ ਹੈ ਦੂਜਾ।
ਹਾਂਜੀ ਵੀਰੇ।
ਜੀ, ਅਮੇਸੀ ਦੀ ਪਹਿਲੇ ਸੂਏ ਦੁੱਧ ਇਹਨੇ ਕਿੰਨਾ ਦਿੱਤਾ?
ਚਾਲੀ ਤੋਂ ਬਾਹਰ ਪਾਇਆ ਬਈ ਜ਼ੋਰ ਜ਼ੋਰ ਲਾ ਕੇ, ਜਿਵੇਂ ਨਾਰਮਲ ਅਠੱਤੀ ਸੈਂਤੀ ਅਠੱਤੀ ਸੈਂਤੀ ਦੇ ਖੜੀ ਆ।
ਪਹਿਲੇ ਸੂਏ ਕਹਿਣ ਦਾ ਭਾਵ ਇਹਦਾ ਪੀਕ ਲੈਵਲ ਚਾਲੀ ਕਿਲੋ ਆਪਾਂ ਜੋ ਕੇ ਦੇਖ ਲਿਆ।
ਹਾਂ ਬਈ, ਜ਼ੋਰ ਲਾ ਕੇ ਜਾਣੀ ਚਾਲੀ ਇਕਤਾਲੀ ਇੱਥੇ ਜਾਵੜੀ।
ਜੀ, ਆਪਾਂ ਇਹਨੂੰ ਮੰਨ ਸਕਦੇ ਹਾਂ ਵੀ ਪਲੂਣ ਨੇ ਦੁੱਧ ਇਹਨੇ ਸੈਂਤੀ ਕਿਲੋ ਭਾਈ ਦੇਤਾ ਜਾਵਾਂ।
ਨਾਰਮਲ ਸੇਵਾ ਤੇ ਐਵਰੇਜ ਤੇ ਸੈਂਤੀ ਅਠੱਤੀ ਸੈਂਤੀ ਅਠੱਤੀ ਬਸ ਇੱਥੇ।
ਹੁਣ ਸੀਮਨ ਕਿਹੜਾ ਲੱਗਿਆ ਇਹਦੇ?
ਹੁਣ ਉਹਦੇ ਹਨੀ ਬੀ ਦਾ ਬਈ।
ਹਣੀ ਵੀਹ ਦਾ ਸੈਕਸਡ ਆ ਨਾਨ ਸੈਕਸਡ?
ਹਾਂਜੀ। ਨਾਨ ਸੈਕਸਡ ਆ ਵੀਰੇ।
ਨਾਨ ਸੈਕਸਡ ਸੀਮਨ ਲੱਗਿਆ। ਤੇ ਇਸ ਵਾਰ ਆਪਾਂ ਨੂੰ ਕੀ ਉਮੀਦ ਆ ਵੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਹੁਣ ਬਈ ਜਿਵੇਂ ਮੌਸਮ ਵਧੀਆ ਆਉਂਦਾ ਵਾ, ਪੰਤਾਲੀ ਛਿਆਲੀ ਹਨਾ, ਇੰਨਾ ਕੁ ਤਾਂ ਜਾਊਗੀ।
ਜੀ, ਕਹਿਣ ਦਾ ਭਾਵ ਚਾਲੀ ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ।
ਚਾਲੀ ਕਿਲੋ ਦਾ ਦਊਗੀ, ਖੁੱਲਾ ਦਊਗੀ ਬਾਈ।
ਇਹਦੀ ਫੀਡ ਮੈਨੇਜਮੈਂਟ ਰਹਿਣ ਸਹਿਣ ਸਹੀ ਹੋਇਆ, ਚਾਲੀ ਕਿਲੋ ਤੇ ਪੀਕ ਚੱਲੂਗੀ।
ਪੂਰਾ ਵਧੀਆ ਐਨ ਬਾਈ, ਚੱਲੂਗੀ ਬਾਈ ਚੱਲੂਗੀ।
ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਮੁੱਲ ਤਾਂ ਬਾਈ ਦੋ ਕਰਾ ਲਾ ਚਾਹੇ ਦੋ ਵੀਹ ਕਰਾ ਲਾ, ਠੀਕ ਆ।
ਜੀ,
ਤੇ ਉਹ ਆਪਾਂ ਲੈਣ ਦੇਣ ਇੱਕ ਪਚਾਸੀ ਦੀ ਦੇਣੀ ਦੇਣੀ ਆ।
ਗੁੰਜਾਇਸ਼ ਵਿੱਚੋਂ ਹੋ ਜਾਊਗੀ।
ਗੁੰਜਾਇਸ਼ ਜਿਵੇਂ ਕਹਿ ਦਈਏ ਵੀ ਛੋੜ ਸੱਪਾ ਹੋਊਗਾ ਬਾਕੀ ਹਨਾ ਆਏ ਤੇ ਬੰਦੇ ਦਾ।
ਜਿਹੜਾ ਆਪਾਂ ਕਹਿਣ ਦਾ ਭਾਵ ਰਿਕਾਰਡ ਦੱਸਿਆ, ਰਿਕਾਰਡ ਨੈਚੁਰਲੀ ਹੈ।
ਹਾਂ ਹਾਂ ਬਈ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਦੂਜਾ ਸੂਆ ਜੈਨੂਅਨ ਸੂਰੀ ਆ। ਕਿਹੜੇ ਦੀ ਕਿਹੜਾ ਲੱਗਿਆ ਵਾ ਉਹ ਸਾਰਾ ਰਿਕਾਰਡ ਬਾਈ ਨੇ ਦੱਸਤਾ। ਤੇ ਰੇਟ ਬਾਈ ਜੀ ਇੱਕ ਲੱਖ ਪਚਾਸੀ ਹਜ਼ਾਰ ਚ ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ ਹਨਾ। ਤੇ ਟਿਊਬਾਂ ਵਗੈਰਾ ਚੜਾ ਕੇ ਡਰਾਈ ਕਰੀਏ, ਉਹ ਤੁਹਾਨੂੰ ਓਕੇ ਬਿਲਕੁਲ।
ਬਿਲਕੁਲ ਬਾਈ ਬਿਲਕੁਲ।
ਜੀ, ਪਿੰਡ ਆ ਗਿਆ ਆਪਣਾ ਝੋਲਡਾ, ਜ਼ਿਲ੍ਹਾ ਲੁਧਿਆਣਾ। ਨੰਬਰ ਬੋਲਿਆ ਇੱਕ ਵਾਰੀ ਫੇਰ ਆਪਣਾ।
ਅਠਾਨਵੇਂ ਪੰਜ ਸੌ ਉਨਾਹਠ ਬਾਈ ਸੱਤਰ ਚਾਰ ਸੌ ਅੱਸੀ।
ਜੀ, ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।